ਜਦ ਸੁਰਤ ਵਿੱਚ ਆ ਜਾਵੇ ਗੁਰੂ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਸਮਝ ਲੋ ਗੱਲ ਬਣ ਗਈ। ਕਿਉਂਕਿ ਧੁਨ ਵੱਜ ਰਹੀ ਸੀ, ਸੁਰਤ ਮੇਰੀ ਲੱਗੀ ਹੋਈ ਸੀ ਤੇ ਆ ਕੇ ਮੇਰੇ ਮੂੰਹ ਦੇ ਵਿੱਚ ਆਪ ਬੋਲਿਆ ਗੁਰੂ ਨੇ, ਆਪ ਕਿਰਪਾ ਕੀਤੀ। ਮੈਂ ਇੱਕ ਕਥਾ ਦੇ ਦੌਰਾਨ ਆਖਿਆ ਕਿ ਮੈਂ ਰਾਤੀ ਗੁਰੂ ਸਾਹਿਬ ਜੀ ਨਾਲ ਗੱਲਾਂ ਕਰਦਾ ਸੀ, ਜਿਹੜੇ ਕੁਝ ਸੰਤਾਂ ਨੂੰ ਪਖੰਡੀ ਕਹਿੰਦੇ ਨੇ, ਫੁਸ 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 ਕਰਕੇ ਹੱਸਣ ਲੱਗ ਪਏ। ਮੈਂ ਕਿਹਾ, ਖੜ ਜਾਓ, 2 ਮਿੰਟ ਬਾਅਦ ਤੁਹਾਡੀ ਹੱਸੀ ਬੰਦ ਕਰ ਦੇਣੀ ਹੈ। ਮੈਂ ਕਿਹਾ, ਜਦ ਬੰਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਬਾਣੀ ਪੜ੍ਹਦਾ ਹੈ, ਉਚਾਰਨ ਕਰਦਾ ਹੈ, ਉਸ ਵੇਲੇ ਉਹ ਬੰਦਾ ਨਹੀਂ ਬਲਕਿ ਗੁਰੂ ਬੋਲਦਾ ਹੈ, ਸੁਣਦਾ ਹੈ, ਉਹ ਸੁਣਦਾ ਹੈ, ਬੋਲਦਾ ਹੈ ਗੁਰੂ ਔਰ ਸੁਣਦਾ ਹੈ ਚੇਲਾ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਧੁਨ ਵਜ ਰਹੀ ਸੀ। ਇਸ ਨੂੰ ਸੁਪਨਾ ਕਹਾਂ ਜਾਂ ਹਕੀਕਤ ਮੰਨਾਂ? ਦੇਖ ਲੋ, ਸਿਰਫ ਕੱਲ ਦੁਪਹਿਰ ਦੀ ਗੱਲ ਹੈ ਤੇ ਅੱਜ ਸਵੇਰ ਉਹਦਾ ਪ੍ਰਮਾਣ ਹੋ ਗਿਆ। ਤੇ ਹੋਰ ਜਿਹੜੀਆਂ ਦੋ ਪਰੇਸ਼ਾਨੀਆਂ ਸਨ, ਉਹਨਾਂ ਦੀ ਖੁਸ਼ਖਬਰੀ ਮੈਨੂੰ ਸੁਣਾ ਦਿੱਤੀ ਗਈ ਕਿ ਉਹ ਮਸਲੇ ਹੱਲ ਹੋ ਗਏ। ਧੁਰ ਕੀ ਬਾਣੀ ਆਈ ਜਿਨ ਸਗਲ ਚਿੰਤ ਮਿਟਾਈ। ਮੇਰੇ ਪਿਆਰਿਓ, ਤੁਹਾਨੂੰ ਗੁਰੂ ਦੇ ਲੜ ਲੱਗਣਾ ਹੋਗਾ ਤੇ ਉਹਨਾਂ ਲੋਕਾਂ ਤੋਂ ਹੋਸ਼ਿਆਰ ਹੋਣਾ ਹੋਗਾ ਜਿਹੜੇ ਲੋਕ ਤੁਹਾਡੇ ਵਰਗਾ ਰੂਪ ਧਾਰਨ ਕਰਕੇ ਸਿੱਖਾਂ ਨੂੰ ਗੁਰੂ ਸਾਹਿਬ ਜੀ ਦਾ ਗੁਸਤਾਖ ਬਣਾ ਰਹੇ ਨੇ, ਜਿਹੜੇ ਦੋ ਦੋ ਬਾਣੀਆਂ ਦਾ ਅੰਮ੍ਰਿਤਪਾਨ ਕਰਾ ਰਹੇ ਨੇ। ਹੁਣ ਇਸ ਤੋਂ ਵੱਧ ਕਿਹੜਾ ਪ੍ਰਮਾਣ ਤੁਹਾਨੂੰ ਦੱਸਾਂ ਕਿ ਜਦ ਗੱਲ ਸਾਫ਼ ਹੋ ਗਈ ਕਿ ਦੋ ਬਾਣੀਆਂ ਦਾ ਅੰਮ੍ਰਿਤਪਾਨ ਹੋ ਗਿਆ, ਮੈਨੂੰ ਕਹਿੰਦੇ ਨੇ ਕਿ ਵਿਚਾਰ ਕਰੋ। ਹੁਣ ਵਿਚਾਰ ਦੀ ਗੱਲ ਹੀ ਨਹੀਂ ਰਹਿ ਗਈ ਜਦ ਉਹਨਾਂ ਨੇ ਦੋ ਦੋ ਬਾਣੀਆਂ ਦਾ ਅੰਮ੍ਰਿਤਪਾਨ ਕਰਾ ਦਿੱਤਾ ਹੈ। ਬੇਨਤੀ ਕਰਦਾ ਹਾਂ ਕਿ ਸਾਡੇ ਇਸ ਸਟੇਜ ਦੇ ਉੱਤੇ ਮੈਂ ਪਤਾ ਨਹੀਂ ਕਿੰਨੇ ਟਾਈਮ ਮੈਂ ਜਿਉਂਦੇ ਰਹਿਣਾ ਹੈ। ਮੈਂ ਆਪ ਦੇ ਪਿਆਰੇ ਭਰਾ Sant ਮਹਾਂਪੁਰਖ Baba ਗੁਰਪਾਲ Singh Ji ਨੂੰ ਬੇਨਤੀ ਕਰਦਾ ਹਾਂ ਕਿ ਜੇ ਅਗਰ ਮੈਂ ਇਸ ਦੁਨੀਆ ਨੂੰ ਛੱਡ ਕੇ ਵੀ ਚਲਾ ਗਿਆ ਤੇ ਮੇਰੀ ਰੂਹ ਜ਼ਰੂਰ ਆਲੇ ਦੁਆਲੇ ਗੇੜਾ ਮਾਰੂਗੀ। ਇਸ ਸਟੇਜ ਦੇ ਉੱਤੇ ਕੋਈ ਵੀ ਦਸਮ ਦਾ ਵਿਰੋਧੀ ਨਹੀਂ ਆਣਾ ਚਾਹੀਦਾ ਹੈ। ਕੋਈ ਵੀ ਜਿਹੜੇ ਦੋ ਬਾਣੀਆਂ ਦਾ ਅੰਮ੍ਰਿਤਪਾਨ ਕਰਾ ਰਹੇ ਨੇ, ਉਹ ਨਹੀਂ ਆਣਾ ਚਾਹੀਦਾ ਹੈ। ਔਰ ਜਿਹੜੇ ਇਦਾਂ ਦੇ ਗੁਸਤਾਖਾਂ ਦੇ ਨਾਲ ਕਿਸੇ ਤਰ੍ਹਾਂ ਦਾ ਤਾਲੁਕਾਤ ਤੇ ਕਿਸੇ ਤਰ੍ਹਾਂ ਦਾ ਰਿਸ਼ਤਾ ਰੱਖਦੇ ਨੇ, ਉਹਨਾਂ ਨੂੰ ਵੀ ਸਾਡੇ ਸਟੇਜ ਤੇ ਬੋਲਣ ਦੀ ਆਗਿਆ ਨਹੀਂ ਹੋਗੀ।